ਹੈਂ? ਹਾਂਜੀ। ਕੀ ਕਹਿਣ ਡਈ? ਕਹਿੰਦੀ ਦਹੀਂ ਨਾਲ ਭਰ ਦੋ ਆਹ ਕੌਲੀ ਜੀ, ਕਹਿੰਦੀ ਏਦਾਂ ਹੀ ਨਾ। ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ, ਵਧੀਆ। ਆਓ ਕਰਦੇ ਹਾਂ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ। ਤੇ ਟਾਈਮ ਹੋ ਗਿਆ ਸਵੇਰ ਦਾ 9:30 ਦਾ। ਤੇ ਆਹ ਮੈਂ ਕੱਲ੍ਹ ਰਾਤੀ ਸਮਾਨ ਲੈ ਕੇ ਆਇਆ ਸੀ ਥੋੜ੍ਹਾ ਜਿਹਾ, ਇੱਕ ਆਪਣਾ ਸ਼ੀਸ਼ਾ, ਆਹ ਸ਼ੀਸ਼ਾ ਲਿਆਂਦਾ ਸੀ। ਤੇ ਇਹ ਕਰਨਾ ਹੋਰ ਸਮਾਨ ਰੱਖਿਆ ਯਾਰ ਇੱਥੇ ਮੈਂ ਪੈਕਟ ਜਿਹਾ ਇੱਕ, ਉਹ ਕਿੱਥੇ ਚਲ ਗਿਆ? ਹੈਂ? ਵੀ ਆਹ ਸਮਾਨ ਥੋੜ੍ਹਾ ਲਿਆਂਦਾ ਸੀ, ਇੱਕ ਟੂਟੀ ਉੱਪਰ ਦੀ ਉਹ ਖਰਾਬ ਸੀ, ਉਹ ਬਦਲਣੀ ਹੈ। ਤੇ ਥੋੜ੍ਹਾ ਜਿਹਾ ਸਮਾਨ ਇਹ ਫਿਟਿੰਗ ਫੁਟਿੰਗ ਕਰਨੀ ਇਹਨੂੰ। ਆਹ ਆਪਣੇ ਲੋਬੀ ਦੇ ਵਿੱਚ ਹੈ ਨਹੀਂ ਸੀ ਇੱਥੇ, ਮੈਂ ਕਿਹਾ ਚੱਲ ਦਸਤਾਰ ਬੰਨ੍ਹਣ ਵਾਸਤੇ ਸ਼ੀਸ਼ਾ ਆਪਣੇ ਲੋਬੀ 'ਚ ਕਿਤੇ ਵੀ ਨਹੀਂ ਹੈਗਾ ਇੱਥੇ। ਮੈਂ ਕਿਹਾ ਚੱਲ ਇੱਕ ਸਾਈਡ ਨੁੱਕਰੇ ਲਾ ਛੱਡਦੇ ਤੇ ਨਾ, ਉੱਦਾਂ ਦੇ ਬਾਥਰੂਮ 'ਚ ਜਾਣਾ ਪੈਂਦਾ, ਬਾਥਰੂਮ 'ਚ ਸ਼ੀਸ਼ਾ ਲੱਗਾ ਇੱਕ ਵੈਸੇ। ਚਲੋ, ਤੇ ਹੁਣ ਜਾ ਰਹੇ ਹਾਂ ਆਪਾਂ ਉੱਧਰ। ਰਾਤ ਹਰਫਤਿਹ ਥੋੜ੍ਹਾ ਪਰੇਸ਼ਾਨ ਰਿਹਾ, ਮੈਂ ਕਿਹਾ ਧੌਣ ਨੂੰ ਵਲ ਜਿਹਾ ਪਿਆ ਤੇ ਮੈਂ ਕਿਹਾ ਚਲੋ ਦਿਖਾ ਲਿਆਉਂਦੇ ਹਾਂ। ਚੱਲੀਏ ਕਰਨਾ, ਚੱਲੀਏ, ਚਲੋ ਚਲੋ। ਮੈਂ ਨਾ ਲੈ ਵੀ ਆਹ ਬੋਰਡ ਫਿੱਟ ਕਰਨ ਆਏ ਅੱਜ, ਇੱਥੇ ਫਿੱਟ ਕਰਨਾ ਬੋਰਡ। ਤੇ ਕਿਸੇ ਨੇ ਕੰਮ ਕਰਵਾਇਆ ਸੀ ਵਾਇਰਿੰਗ ਵੂਰਿੰਗ ਦਾ ਤੇ ਪਟਾਇਆ ਸੀ ਬੋਰਡ, ਮੈਂ ਕਿਹਾ ਚਲੋ ਫਿੱਟ ਕਰ ਦਿੰਦੇ ਹਾਂ, ਸ਼ਾਮ ਦਾ ਟਾਈਮ ਜੀ। ਹੁਣੇ ਪਹੁੰਚੇ ਆਪਾਂ ਘਰ ਤੇ ਹਨੇਰਾ ਹੋ ਗਿਆ ਕਾਫੀ। ਤੇ ਲੈ ਵੀ ਇੱਧਰ ਦੀਪ ਆਇਆ, ਗੁੜੀਆ ਬੈਠੀ ਆ ਸਾਹਮਣੇ। ਹਾਂਜੀ, ਰਾਤ ਦੇ ਸੁੱਤੇ ਨਹੀਂ? ਲੈ ਵੀ ਹਰਫਤਿਹ ਨੇ ਨਾ 5 ਹੀ ਵੱਜ ਗਏ ਤੇ ਸਾਨੂੰ ਭਰਾਵਾ ਰਾਤ। ਅੱਜ 5 ਹੀ ਵੱਜ ਗਏ ਸਾਨੂੰ। ਫਿਰ ਮੰਮੀ ਡੈਡੀ ਨੂੰ ਬੁਲਾਇਆ ਰਾਤ 2:30 ਵਜੇ, ਰੋਣਾ ਨਾ ਚੁੱਪ ਕਰੇ।
ਨਹੀਂ ਆਨ ਕੀਤੇ, ਫੋਨ ਨਹੀਂ ਕੀਤਾ ਵੀ ਬੰਦਾ ਫੋਨ ਤੇ ਕਰਦੇ, ਪਹੁੰਚ ਗਏ ਜਾਂ ਨਹੀਂ। ਯਾਰ ਟੈਨਸ਼ਨ ਹੁੰਦੀ ਏ।
ਜੋ 9 ਵਜੇ ਤੇ ਆਪਾਂ ਲੱਗੇ ਇਹਨੂੰ ਭਰਾਵਾ।
ਨਾ, ਭਾਅ ਨੂੰ ਕੁਛ ਨਹੀਂ ਕਹਿਣਾ। ਹਾਂ।
ਰੋਟੀ ਲੈਣੀ?
ਨਹੀਂ, ਉਹ ਉਹਨੂੰ ਹੱਥ ਲਾਉਂਦੀ ਹੈ, ਕਹਿੰਦੀ ਮੈਂ ਆਪ ਲਾਡ ਕਰਦਾ।
ਇੱਥੇ, ਇੱਥੇ ਐਂ ਕਰ, ਏਦਾਂ, ਏਦਾਂ।
ਕੀ ਆਂਦੀ ਇਹ?
ਨਹੀਂ, ਨਹੀਂ, ਕੁਛ ਨਹੀਂ ਕਰਦੀ। ਬਸ, ਬਸ।
ਚੱਲ, ਉਹ ਸੁੱਤਾ ਵਾ ਨਾ, ਉਹ ਕਹਿੰਦਾ ਮੈਂ ਉੱਠੂੰਗਾ ਫੇਰ ਖੇਡਾਂਗੇ।
ਹਰਗੁਣ ਕਿੱਥੋਂ ਆਈ ਹੁਣ? ਹੈਂ ਹਰਗੁਣ?
ਯਾਰ ਥੱਲੇ ਲਾ ਦੋ ਇਹਨੂੰ, ਫਿਰ ਖਾਊ।
ਪ੍ਰਸ਼ਾਦ ਨੂੰ ਮਿਲ ਜਾਣਾ, ਮੰਮੀ ਨੇ ਕਹਿ ਤਾ ਵੀ ਹੁਣ ਖਾਊਗੀ ਮੇਰੇ ਕੋਲ।
ਐ ਲੈ।
ਮੈਂ ਦਹੀਂ ਖਾ ਲਾ, ਦਹੀਂ ਖਾਣਾ? ਆ ਜਾ, ਆ ਜਾ।
ਉਹ ਲੈ ਲੈ, ਉਹ ਲੈ, ਉਹ ਲੈ।
ਆ
ਕਾਕਾ
ਰੋਟੀ ਰੋਟੀ
ਦਹੀਂ ਖਾ ਲਾ, ਦਹੀਂ ਖਾ ਲਾ।
ਕਾਕਾ ਕਹਿੰਦਾ ਖਾ ਲਾ, ਖਾ ਲਾ, ਖਾ ਲਾ।
ਰੋਟੀ ਵੀ ਨਖਰੇ ਨਾਲ ਖਾਂਦੇ ਨੇ ਉਹਨੇ। ਇਹਨੇ ਲਬੇੜਨਾ
ਇੱਥੇ ਆ ਜਾ।
ਇਹ ਮਾਡਰਨ ਕੁੜੀ ਨਾ ਫਿਰ ਤੈਨੂੰ ਪਤਾ।
ਹੁਣ ਇੱਥੇ ਹੀ ਆ ਗਿਆ।
ਲੈ ਦਹੀਂ ਖਾ ਲਾ।
ਖਾਲਾ ਖਾਲਾ ਦਹੀਂ ਖਾਲਾ ਕੁੜੀਏ।
ਰਹਿਣ ਰਹਿਣ ਇਹਨੇ ਚੂਚੇ ਦੇ ਹੁਣ ਢੱਕਣ ਲੱਗ ਗਈ ਨਾ, ਇਹਨੇ ਸਭ ਦਹੀਂ ਲਬੇੜਨਾ, ਮੰਜੇ ਮੰਜੇ ਸਭ ਭਰ ਦੇਣੇ ਇਹਨੇ।
ਹਾਂਜੀ, ਕੀ ਕਹਿਣ ਡਈ? ਕਹਿੰਦੀ ਦਹੀਂ ਨਾਲ ਭਰ ਦੋ ਆ ਕੌਲੀ ਜੀ, ਕਹਿੰਦੀ ਇਦਾਂ ਹੀ ਨਾ।
ਦਹੀਂ ਮੈਨੂੰ ਤੇ ਪਤਾ ਹੀ ਹੈਗਾ ਵਾ।
ਮੈਂ ਆਪੇ ਖਾ ਲਓ, ਆਪੇ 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 ਆਪੇ।
ਨਿਆਣੇ ਤੇ ਕਹਿ ਕੇ ਖਾ ਲੈਂਦੇ।
ਕਿਹੜਾ ਆ? ਤੂੰ ਨੀ ਖਾਣਾ?
ਨਿਆਣੇ ਕੋ ਆਇਆ ਹੈ ਖਾ ਲਓ।
ਸਬਜ਼ੀ ਲੈਣੀ ਮੈਂ। ਡੈਡੀ ਆਇਆ ਪਲਾਟ 'ਚ?
ਪਤਾ ਨਹੀਂ ਯਾਰ,
ਧੁੱਪੇ ਲੱਗਾ ਰਹਿੰਦਾ।
ਇਸ ਤੋਂ ਬਾਅਦ ਕਦੋਂ?
ਪਤਾ ਨਹੀਂ ਆਇਆ ਕਿ ਨਹੀਂ ਆਏ।
ਇੱਥੋਂ ਮਾੜੀ ਝਾਤੀ ਮਾਰ ਲਿਆ ਕਰੋ ਵਿਚਾਰਾ, ਇਹ ਨਾ ਕਿਸੇ ਦਿਨ ਡਿੱਗ ਪਏ।
ਇੱਥੇ ਨਹੀਂ ਹੈਗਾ, ਇੱਥੇ ਨਹੀਂ, ਇੱਥੇ ਆਏ ਸਵੇਰੇ, ਮੁੜ ਕੇ ਚੱਲ ਗਏ ਫਿਰ।
ਨਹੀਂ ਨਹੀਂ, ਪਲਾਟ 'ਚ।
ਲੈ ਲਾ ਦਹੀਂ।
ਫੋਨ ਆਇਆ ਸੀ ਉਧਰੋਂ ਹਰਫਤਿਹ ਦੀ ਦਾਦੀ ਦਾ, ਹੁਣੇ ਗੱਲਬਾਤ ਹੋਈ ਆ। ਤੇ ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਆਉਣਾ ਨਹੀਂ, ਕਹਿੰਦੇ ਮੈਂ ਆਉਂਗੀ ਕੱਲ੍ਹ ਪਰਸੋਂ ਤੱਕ, ਦੇਖਾਂਗੇ ਜਦੋਂ ਟਾਈਮ ਲੱਗੇਗਾ। ਤੇ ਨਹੀਂ ਤੇ ਮੈਂ ਕੱਲ੍ਹ ਨੂੰ ਜਾ ਕੇ ਵੇਖਾਂਗਾ, ਲੈ ਆਵਾਂਗਾ ਮੰਮੀ ਨੂੰ ਘੜੀ ਦੀ ਘੜੀ, ਹੈ ਨਾ। ਤੇ ਮੰਮੀ ਪੁੱਛਣ ਡਏ, ਕਹਿੰਦੇ ਹਰਫਤਿਹ ਕਿੱਦਾਂ, ਠੀਕ ਠਾਕ ਹੋਇਆ ਮਾਸਾ? ਕਹਿੰਦੇ ਕਿੱਦਾਂ ਠੀਕ ਆ? ਕਹਿੰਦੇ ਹਰਫਤਿਹ ਨੂੰ ਮਿਲਣ ਨੂੰ ਬੜਾ ਦਿਲ ਕਰਨ ਡਿਆ। ਮੈਂ ਕਿਹਾ ਕੋਈ ਨਹੀਂ, ਕੱਲ੍ਹ ਨੂੰ ਮੈਂ ਆਊਂਗਾ ਜ਼ਰੂਰ। ਤੇ ਇੱਧਰ ਹਰਫਤਿਹ ਮਾਰਨ ਡਿਆ ਕਲਕਾਰੀਆਂ। ਰੋਟੀ ਸਾਡੀ 11, 11:30 ਵਜੇ ਹੁੰਦੀ ਰਾਤ ਨੂੰ ਰੋਜ਼, ਕਿਉਂ ਵੀ ਜਦੋਂ ਹਰਫਤਿਹ ਸੌਂਦਾ। ਤੇ ਬਾਕੀ ਅੱਜ ਦਾ ਵਲੋਗ ਤਾਂ ਕੋਈ ਖਾਸ ਨਹੀਂ ਹੈਗਾ, ਕਿਉਂਕਿ ਅੱਜ ਆਪਾਂ ਕੋਲ ਬਣਿਆ ਵੀ ਨਹੀਂ ਵਲੋਗ। ਥੋੜ੍ਹਾ ਕੰਮ 'ਚ ਹੀ ਭੱਜ ਦੌੜ 'ਚ ਹੀ ਰਹੇ ਆਪਾਂ, ਥੋੜ੍ਹਾ ਗਏ ਸੀ ਇੱਦਾਂ ਹੀ। ਸਵੇਰੇ ਹਰਫਤਿਹ ਨਹੀਂ ਠੀਕ, ਉਹਦੀ ਮੈਡੀਸਨ ਵਗੈਰਾ ਲੈਣ ਗਏ ਹੈ ਨਾ, ਦਿਖਾਉਣ ਗਏ ਸੀ ਉਹਨੂੰ। ਤੇ ਬਾਕੀ ਇੱਦਾਂ ਹੀ ਥੋੜ੍ਹੇ ਆਪਣੇ ਕੰਮਾਂ ਕਾਰਾਂ 'ਚ ਇੱਧਰ ਉੱਧਰ ਮੈਂ ਰਿਹਾ। ਅਤੇ ਫਿਰ ਉਹ ਕਿਸੇ ਦੀ ਫਿਟਿੰਗ ਜਿਹੀ ਕਰਨ ਵਾਲੀ ਸੀ ਬੋਰਡ ਦੀ, ਡਾਕਟਰ ਦੀ ਦੁਕਾਨ ਦੀ ਕਿਸੇ ਦੀ ਫਿਟਿੰਗ ਜਿਹੀ ਕਰਨੀ ਸੀ, ਬਾਹਰਲੇ ਬੰਨੇ ਫਲੈਕਸ ਬੋਰਡ ਜਿਹਾ ਲਾਉਣਾ ਸੀ, ਅਤੇ ਉਹ ਲਾਉਣ ਚਲੇ ਗਏ। ਤੇ ਬਸ ਇੱਦਾਂ ਹੀ ਟਾਈਮ ਟੂਮ ਲੰਘ ਗਿਆ। ਅਤੇ ਹੁਣ ਮੈਂ ਕਿਹਾ ਲੰਗਰ ਪਾਣੀ ਛਕੀਏ ਹੁਣ, ਕਿਉਂ ਜੀ। ਉਹ ਇੱਧਰ ਮੰਮੀ ਠੀਕ ਨਹੀਂ ਹੈਗੇ, ਸੱਸ ਮੇਰੀ ਇੱਧਰ ਠੀਕ ਨਹੀਂ ਹੈਗੀ, ਉਹਨੂੰ ਇਨਫੈਕਸ਼ਨ ਜਿਹੀ ਆਈ ਹੈ ਅਤੇ ਉਹਨੂੰ ਗਲੂਕੋਸ ਵਗੈਰਾ ਲੱਗਣ ਡਏ। ਅਤੇ ਚਲੋ ਇੱਦਾਂ ਹੀ ਮੌਸਮ ਵੀ ਨਾਲੇ ਥੋੜ੍ਹਾ ਬਹੁਤ ਖਰਾਬ ਆ ਅਤੇ ਨਾਲ ਉਹਦੇ ਚੱਕਰ ਦੇ ਵਿੱਚ ਥੋੜ੍ਹਾ ਬਹੁਤ ਅਪ ਡਾਊਨ ਹੁੰਦਾ ਰਹਿੰਦਾ ਨਾ, ਵੱਧ ਘੱਟ ਖਾਧਾ ਪੀਤਾ ਜਾਂਦਾ, ਚਲੋ ਇੱਦਾਂ ਹੀ ਆ। ਅਤੇ ਬਾਕੀ ਫਿਰ ਮਿਲਦੇ ਹਾਂ, ਰੋਟੀ ਪਾਣੀ ਖਾ ਲਈਏ ਆਪਾਂ।
ਹਾਂ,
ਸੌਂ ਗਿਆ ਹਰਫਤਿਹ? ਖਾਈਏ ਫਿਰ ਰੋਟੀ ਰਾਟੀ।
ਇਹ ਸੌ ਨਹੀਂ ਰਿਹਾ।
ਪਰ ਹਰਫਤਿਹ ਕਿੱਥੇ ਸੌਂਦੇ ਆ ਜੀ। ਟਾਈਮ ਹੋ ਚੁੱਕਾ 10:30 ਦਾ, ਵੇਖੋ।
ਰੋਟੀ ਪਾਣੀ ਖਾ ਲਈ ਫਿਰ ਆਪਾਂ।
ਹੂੰ।
ਹਾਂਜੀ। ਹੈਂ? ਹਾਂਜੀ, ਤੇ ਹੁਣ ਆਪਾਂ ਆਏ ਹੌਸਪੀਟਲ ਕਾਕੇ ਨੂੰ ਲੈ ਕੇ ਤੇ ਹੁਣ ਜਾ ਰਹੇ ਹਾਂ ਘਰ, ਕਿਉਂਕਿ ਰਾਤ ਉਹਨੇ ਬੜਾ ਪਰੇਸ਼ਾਨ ਕੀਤਾ। ਪਰੇਸ਼ਾਨ ਕਾਹਦਾ, ਜਿਵੇਂ ਉਹ ਰਾਤ ਰੋਈ ਜਾਂਦਾ ਸੀ ਕਾਫੀ, ਹੈ ਨਾ। ਆਪਾਂ ਨੂੰ ਹੁਣ ਸਮਝ ਨਹੀਂ ਲੱਗਦੀ ਕੀ ਇਹਨੂੰ ਪਰੇਸ਼ਾਨੀ ਹੈ ਨਾ।
ਰਾਤ ਮਤਲਬ ਇੱਕ ਟਾਈਮ ਵੀ ਸੌਂਦਾ ਨਹੀਂ ਇੱਕ ਸਕਿੰਟ ਵੀ, ਪਤਾ ਨਹੀਂ ਕੀ ਗੱਲ, ਰੋਂਦਾ ਬਹੁਤ ਜ਼ਿਆਦਾ ਆ।
ਰਾਤੀ ਜੋ 8-9 ਵਜੇ ਤੇ ਆਪਾਂ ਲੱਗੇ ਆ ਤੇ ਰਾਤੀ ਸਾਨੂੰ 4 ਵੱਜ ਗਏ। ਫਿਰ ਮੰਮੀ ਨੂੰ ਫੋਨ ਕੀਤਾ, ਫਿਰ ਉਹ ਆਏ ਰਾਤ 2:30-3 ਵਜੇ।
ਦਿਨੇ ਮਤਲਬ ਸੁੱਤਾ ਉੱਠਦਾ ਤੇ ਰਾਤ ਨੂੰ ਬਹੁਤ ਜ਼ਿਆਦਾ।
ਚਲੋ ਵੈਸੇ ਬੱਚੇ ਤੇ ਇਦਾਂ ਹੀ ਕਰਦੇ, ਪਰ ਉਹਨੂੰ ਰਾਤ ਨੂੰ ਥੋੜੀ ਜ਼ਿਆਦਾ ਮੁਸ਼ਕਲ ਪੈ ਗਈ ਸੀ। ਉਹਦਾ ਕੋਈ ਪੇਟ 'ਚ ਮਤਲਬ ਪ੍ਰੋਬਲਮ ਸੀ, ਕੀ ਦਰਦ ਹੁੰਦੀ ਕੁਛ, ਤੇ ਹੁਣ ਆਪਾਂ ਚਲੋ ਆ ਕੇ ਦਿਖਾ ਲੈਂਦੇ ਆ। ਚਲੋ ਹੁਣ ਇਦਾਂ ਹੀ ਆ, ਕਿਉਂ ਜੀ?
ਸਾਨੂੰ ਤੇ ਜੇ ਵੈਸੇ ਪਤਾ ਨਹੀਂ ਲੱਗਦਾ, ਮੇਰੀਆਂ ਭੈਣਾਂ ਜ਼ਰੂਰ ਦੱਸਿਓ ਕਿ ਕੀ ਗੱਲ, ਕੀ ਪ੍ਰੋਬਲਮ ਹੈ। ਪਤਾ ਹੁੰਦਾ ਹੈ ਜਿਨ੍ਹਾਂ ਦੇ ਮਤਲਬ ਪਹਿਲਾਂ ਬੇਬੀ ਹੋਏ ਹੁੰਦੇ, ਉਹ ਭੈਣਾਂ ਮੇਰੀਆਂ ਜ਼ਰੂਰ ਦੱਸਿਓ।
ਬਾਕੀ ਚਲੋ ਬੰਦਾ ਜਦੋਂ ਹਰ ਕੰਮ ਆਂਹਦੇ ਹੁੰਦੇ ਨਾ, ਜ਼ਿੰਦਗੀ ਸਿਖਾ ਦਿੰਦੀ ਹਰ ਕੰਮ, ਹੈ ਨਾ। ਚਲੋ ਕੋਈ ਨਹੀਂ, ਹੌਲੀ ਹੌਲੀ ਇਦਾਂ ਹੀ ਪਤਾ ਲੱਗਦਾ ਜਾਣਾ। ਤੇ ਮੈਂ ਕਿਹਾ ਚਲੋ ਆਪਾਂ ਕਾਕੇ ਨੂੰ ਦਿਖਾ ਲੈਂਦੇ ਹਾਂ ਹੌਸਪੀਟਲ, ਰਵਿੰਦਰ ਦੇ ਹੌਸਪੀਟਲ ਆਏ ਸੀ। ਤੇ ਮੈਂ ਕਿਹਾ ਚਲੋ ਕੋਈ ਪਰੇਸ਼ਾਨੀ ਆਪਾਂ ਨੂੰ ਨਾ ਪਤਾ ਲੱਗਦੀ ਹੋਵੇ, ਹੈ ਨਾ, ਦਿਖਾਉਣਾ ਹੀ ਚੰਗਾ। ਲੈ ਵੀ ਪਹੁੰਚ ਗਏ ਹਾਂ ਘਰ ਤੇ ਹੁਣ ਵੀ ਕਰਦੇ ਹਾਂ ਵਲੌਗ ਦਾ ਇੱਥੇ ਐਂਡ। ਤੇ ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ ਤੇ ਆਪਣੀ ਰਾਏ ਜ਼ਰੂਰ ਦਿਓ। ਸਾਡਾ ਫੇਸਬੁੱਕ ਤੇ ਪੇਜ ਵੀ ਹੈਗਾ, ਸਨੈਪਚੈਟ ਤੇ ਜ਼ਰੂਰ ਐਡ ਕਰੋ। Bye bye.